ਜੀ। ਅੱਜ ਅਸੀਂ ਲੈ ਕੇ ਆਏ ਅਲਪੈਨ ਦੇ ਪ੍ਰਿੰਟ ਸੂਟ ਜੀ, ਆਲ ਓਵਰ ਸਰਦੀ ਵਾਲਾ ਕੱਪੜਾ ਹੁੰਦਾ ਜੀ। ਸਭ ਤੋਂ ਵੱਡੀ ਗੱਲ ਆ ਜੀ, ਇਹ ਤੇ ਬੁਰ ਨਹੀਂ ਆਉਂਦਾ, ਰੰਗ ਨਹੀਂ ਨਿਕਲਦਾ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ ਜੀ, ਸਕਰੀਨਸ਼ਾਟ ਲਈ ਚੱਲੋ, WhatsApp order ਕਰੀ ਚੱਲੋ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਸਰਦੀ ਵਾਲਾ ਕੱਪੜਾ ਹੁੰਦਾ ਜੀ, ਅਲਪੈਨ ਕੱਪੜਾ ਜੀ। ਕਲਰ ਡਿਜ਼ਾਈਨ ਸਾਰੇ ਵੱਖੋ ਵੱਖਰੇ ਨੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ ਜੀ, WhatsApp order ਕਰ ਦਿਓ ਜੀ। ਆਨਲਾਈਨ ਬੁੱਕ ਕਰਨ ਲਈ ਆਨਲਾਈਨ ਬੁੱਕ ਕਰ ਦਿਓ, ਸ਼ਾਪ ਤੇ ਆ ਕੇ ਲੈਣਾ ਲਈ ਸ਼ਾਪ ਤੇ ਆ ਕੇ ਲੈ ਸਕਦੇ ਹੋ ਜੀ। ਕਲਰ ਡਿਜ਼ਾਈਨ ਦੇਖੀ ਚੱਲੋ ਜੀ, ਵੱਖੋ ਵੱਖਰੇ ਹੋਣਗੇ ਸਾਰੇ। ਅਲਪੈਨ ਕੱਪੜਾ ਹੁੰਦਾ ਜੀ। ਚਾਰ ਸੌ, ਸਿਰਫ ਚਾਰ ਸੌ ਜੀ, ਚਾਰ ਸੌ ਇਹਦਾ ਰੇਟ ਆ ਜੀ। ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲਿਆਂ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਸਕਰੀਨਸ਼ਾਟ ਲਈ ਚੱਲੋ, WhatsApp order ਕਰੀ ਚੱਲੋ, ਕਲਰ ਡਿਜ਼ਾਈਨ ਦੇਖੀ ਚੱਲੋ, ਸਾਰੇ ਵੱਖੋ ਵੱਖਰੇ ਹੋਣਗੇ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਊਗਾ, ਸਕਰੀਨਸ਼ਾਟ ਲੈ ਲਓ ਜੀ, WhatsApp order ਕਰੀ ਚੱਲੋ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੈ। ਚਾਰ ਸੌ ਜੀ, ਸਿਰਫ ਚਾਰ ਸੌ। ਬਿੱਗ ਸੇਲ ਆਤੀ ਆਪਣੇ ਚਾਰ ਸੌ ਦੇ ਵਿੱਚ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ ਜੀ, ਸਕਰੀਨਸ਼ਾਟ ਲਈ ਚੱਲੋ, WhatsApp order ਕਰੀ ਚੱਲੋ ਜੀ। ਲਓ ਜੀ, ਇੱਕ ਵਾਰ ਦੁਬਾਰਾ ਫਿਰ ਚੈੱਕ ਕਰ ਲਓ ਜੀ, ਦੇਖੀ ਚੱਲੋ, ਸਕਰੀਨਸ਼ਾਟ ਲਈ ਚੱਲੋ ਜੀ। ਅਲਪੈਨ ਕੱਪੜਾ ਜੀ, ਸਰਦੀਆਂ ਵਾਲਾ ਜੀ, ਨਾ ਰੰਗ ਨਿਕਲੇ ਨਾ ਬੁਰਾ ਵੀ ਜੀ। ਸਕਰੀਨਸ਼ਾਟ ਲਈ ਚੱਲੋ ਜੀ। ਚਾਰ ਸੌ, ਸਿਰਫ ਚਾਰ ਸੌ ਜੀ। ਬਿੱਗ ਸੇਲ ਆਤੀ ਜੀ ਅਲੀ ਸ਼ੇਰ ਵਾਲਿਆਂ ਨੇ, ਥਾਣਾ ਰੋਡ ਭੀਖੀ ਜੀ। ਲਓ ਜੀ, ਦੇਖੀ ਚੱਲੋ, ਸਕਰੀਨਸ਼ਾਟ ਲਈ ਚੱਲੋ ਜੀ। ਲਓ ਜੀ, ਦੇਖੀ ਚੱਲੋ ਜੀ। ਲਓ ਜੀ।